ਪੰਜਾਬ ਸਰਕਾਰ ਨਸ਼ਾ ਤਸਕਰਾਂ ਦੇ ਵਿਰੁੱਧ ਲਗਾਤਾਰ ਕਾਰਵਾਈ ਕਰ ਰਹੀ ਹੈ। ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਹਨ। ਲੁਧਿਆਣਾ ਦੇ ਹੈਬੋਵਾਲ ਇਲਾਕੇ ਵਿੱਚ ਇੱਕ ਵਾਰ ਫਿਰ ਤੋਂ ਨਸ਼ਾ ਤਸਕਰ ਦੇ ਘਰ ਲੁਧਿਆਣਾ ਪੁਲਿਸ ਵੱਲੋਂ ਪੀਲੇ ਪੰਜੇ ਦੀ ਵਰਤੋਂ ਕੀਤੀ ਗਈ। ਅੱਜ ਲੁਧਿਆਣਾ ਵਿੱਚ ਕੀਤੀ ਜਾ ਰਹੀ ਇਹ ਪੰਜਵੀਂ ਕਾਰਵਾਈ ਹੈ। ਲੁਧਿਆਣੇ ਵਿੱਚ ਅਮਿਤ ਨਾਮ ਦੇ ਲੜਕਾ, ਜਿਸ ਦੀ ਉਮਰ 30 ਸਾਲ ਹੈ ਤੇ ਜਿਸ ਦੇ ਉੱਪਰ ਕਈ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਹਨ। ਲੁਧਿਆਣਾ ਵਿੱਚ ਪੁਲਿਸ ਵੱਲੋਂ 10 ਮਾਮਲੇ ਇਸ ਮੁਜਰਮ ਉੱਤੇ ਦਰਜ ਹੋ ਚੁੱਕੇ ਹਨ। ਜਾਣਕਾਰੀ ਦਿੰਦੇ ਹੋਏ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਦੱਸਿਆ ਕਿ ਦੋਸ਼ੀ ਅਮਿਤ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ, ਜਿਨ੍ਹਾਂ ਵਿੱਚ ਨਸ਼ਾ ਤਸਕਰੀ ਅਤੇ ਅਸਲਾ ਐਕਟ ਦੇ ਤਹਿਤ ਗੰਭੀਰ ਮਾਮਲੇ ਇਸ ਦੇ ਉੱਪਰ ਦਰਜ ਹੋ ਚੁੱਕੇ ਹਨ ਅਤੇ ਉਹ ਪੁਲਿਸ ਦੀ ਪਹੁੰਚ ਤੋਂ ਵੀ ਬਾਹਰ ਹੈ। ਅੱਜ ਪੁਲਿਸ ਪ੍ਰਸ਼ਾਸਨ ਅਤੇ ਨਗਰ ਨਿਗਮ ਵੱਲੋਂ ਇਸ ਦੇ ਘਰ ਤੇ ਛਾਪਾ ਮਾਰਿਆ ਗਿਆ ਅਤੇ ਪੀਲਾ ਪੰਜਾ ਚਲਾਇਆ ਗਿਆ। ਗੱਲਬਾਤ ਕਰਦੇ ਹਾਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ।
ਨਰਿੰਦਰ ਭਾਰਦਵਾਜ ਬਿੱਟੂ ਜੀ, ਕੌਂਸਲਰ ਵਾਰਡ ਨੰਬਰ 92 ਤੋਂ। ਮਤਲਬ ਅਸੀਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜੋ ਸੀਐਮ ਭਗਵੰਤ ਮਾਨ ਜੀ ਦੇ, ਮਤਲਬ ਜਿਹੜੀ ਇਹ ਨਸ਼ਾ ਵਿਰੁੱਧ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੈ, ਇਹ ਬਹੁਤ ਜ਼ਰੂਰੀ ਕਦਮ ਹੈ। ਸਰਕਾਰ ਵੱਲੋਂ ਉਠਾਇਆ ਗਿਆ ਬੜਾ ਜ਼ਰੂਰੀ ਕਦਮ ਹੈ। ਘਰਾਂ ਦੇ ਘਰ ਬਰਬਾਦ ਹੋ ਗਏ। ਅੱਜ ਉਹਨਾਂ ਮਾਪੇ ਨੂੰ ਪੁੱਛੋ ਜਿਨ੍ਹਾਂ ਦੇ ਬੱਚੇ ਇਸ ਨਸ਼ੇ ਦੀ ਲਤ ਦੇ ਵਿੱਚ ਪਏ ਹੋਏ ਨੇ ਔਰ ਪੂਰੇ ਦੇ ਪੂਰੇ ਪਰਿਵਾਰ ਉੱਜੜ ਗਏ। ਤੋ ਮਤਲਬ ਇਹ ਜਿਹੜੀ ਕਾਰਵਾਈ ਹੈ, ਅਸੀਂ ਧੰਨਵਾਦੀ ਹਾਂ ਸਰਕਾਰ ਦੇ। ਔਰ ਪਿਛਲੇ ਕਾਫੀ ਸਮੇਂ ਤੋਂ ਇਹ ਜਿਹੜੀ ਕਾਰਵਾਈ ਹੋ ਰਹੀ ਹੈ, ਸਾਡੇ ਏਰੀਆ ਨਾਰਥ ਕਨਸਟੀਚੁਐਂਸੀ ਦੇ ਵਿੱਚ ਹੋ ਰਹੀ ਹੈ। ਔਰ ਸਾਡੇ ਏਰੀਆ ਦੇ ਜਿਹੜੇ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਦੇ ਵੀ ਕਾਫੀ ਪਿਛਲੇ ਟਾਈਮ ਤੋਂ ਇਹ ਪ੍ਰਯਾਸ ਚੱਲ ਰਹੇ ਸੀਗੇ ਔਰ ਹਮੇਸ਼ਾ ਉਹ ਆਪਣੀ ਕਿਤੇ ਵੀ ਬਾਈਟ ਹੁੰਦੀ ਸੀਗੀ, ਕਿਉਂਕਿ ਕਾਫੀ ਪਰਿਵਾਰ ਜਿਹੜੇ ਉਹਨਾਂ ਕੋਲ ਜਾਂਦੇ ਸੀ ਜਿਨ੍ਹਾਂ ਦੇ ਬੱਚੇ ਇਸ ਲਤ ਦੇ ਵਿੱਚ ਸੀਗੇ, ਉਹ ਹਮੇਸ਼ਾ ਕਹਿੰਦੇ ਸੀਗੇ ਵੀ ਤੁਸੀਂ ਜਿੱਥੇ ਵੀ ਨਸ਼ਾ ਵਿਕਦਾ, ਮੈਨੂੰ ਉਸ ਪਰਿਵਾਰ ਦੇ ਬਾਰੇ ਜਾਣਕਾਰੀ ਦਿਓ, ਤੁਹਾਡਾ ਜਿਹੜਾ ਨਾਮ ਹੈ ਉਹ ਰਿਲੈਕਸ ਰੱਖਿਆ ਜਾਊਗਾ ਔਰ ਜੋ ਵੀ ਪੁਲਿਸ ਵੱਲੋਂ, ਸਰਕਾਰ ਵੱਲੋਂ ਬਣਦੀ ਕਾਰਵਾਈ ਹੈ, ਉਹ ਡਟ ਕੇ ਕੀਤੀ ਜਾਏਗੀ। ਅੱਜ ਇਹ ਉਸੇ ਕੜੀ ਦਾ ਹਿੱਸਾ ਹੈ।
ਤੇ ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕੀ ਨਾਮ ਹੈ, ਕਿੰਨੇ ਮੁਕੱਦਮੇ ਦਰਜ?
ਇਹ ਅੰਮ੍ਰਿਤਪਾਲ ਨਾਮ ਦਾ ਬੰਦਾ ਹੈਗਾ। ਪਹਿਲਾਂ 2 ਸਾਲ ਪਹਿਲਾਂ ਕਿਸੇ ਹੋਰ ਮੁਹੱਲੇ 'ਚ ਰਹਿੰਦਾ ਸੀਗਾ। ਇਹ ਇੱਥੋਂ ਆਪਣਾ ਜਿਹੜਾ ਹੈਗਾ ਬੇਸ ਸ਼ਿਫਟ ਕਰਕੇ ਇੱਥੇ ਹੈਬੋਵਾਲ ਏਰੀਆ 'ਚ ਆਇਆ ਸੀਗਾ। ਇਹਦੇ ਖਿਲਾਫ ਵੱਖ-ਵੱਖ ਥਾਣਿਆਂ 'ਚ 10 FIR commercial quantity ਦੀ ਵੀ ਹੈਗੀ ਹੈ, ਕਈ ਕੇਸਾਂ 'ਚ ਸਜ਼ਾ ਯਾਫਤਾ ਵੀ ਹੈਗਾ, ਆਰਮਸ ਐਕਟ ਵੀ ਇਹਦੇ ਖਿਲਾਫ FIR ਹੈਗੀ ਹੈ।
ਸਰ, ਇਹ ਹੁਣ ਫਰਾਰ ਹੈ ਜਾਂ ਅੰਦਰ ਹੈ?
ਇਹ ਅਭੀ ਅਜੇ ਐਬਸਕੌਂਡਰ ਹੈਗਾ, ਬਹੁਤ ਜਲਦੀ ਇਹਨੂੰ ਅਰੈਸਟ ਕਰਕੇ ਅਸੀਂ ਕਾਰਵਾਈ ਕਰਾਂਗੇ।
ਤੇ ਸਰ, ਇਹਦੇ ਕੋਲ ਹਥਿਆਰ ਵੀ ਕਹਿੰਦੇ ਕਿ ਪੁਲਿਸ ਨੇ ਬਰਾਮਦ ਕੀਤੇ ਆ।
ਪਹਿਲਾਂ ਇਹਦੇ ਖਿਲਾਫ ਆਰਮਸ ਐਕਟ ਦੀ ਇਸ ਦੇ ਖਿਲਾਫ FIR ਹੈਗੀ। ਇਹ ਜਿਹੜੀ ਹੈਗੀ ਹੈ ਜੋ ਪ੍ਰਾਪਰਟੀਜ਼ ਕੀ ਡੈਮੋਲਿਸ਼ ਕਰਾਈ ਹੈ, ਇਹ with the help of the corporation commissioner proper ਅਸੀਂ ਸਾਰਾ ਪ੍ਰੋਸੀਜਰ ਫੋਲੋ ਕਰਕੇ ਅੱਜ ਇਹਦੀ ਜਿਹੜੀ ਹੈਗੀ ਜੇ ਇਹਨੇ ਡਰੱਗ ਮਨੀ ਤੋਂ ਇਹ ਪ੍ਰਾਪਰਟੀ ਜਿਹੜੀ ਬਣਾਈ ਹੋਈ ਸੀ।
ਇਹਦੇ ਖਿਲਾਫ ਕਿੰਨੇ ਮੁਕੱਦਮੇ ਦਰਜ ਨੇ ਸਰ?
ਇਹਦੇ ਖਿਲਾਫ ਤਕਰੀਬਨ 10 ਮੁਕੱਦਮੇ ਰਜਿਸਟਰਡ ਹੈਗੇ ਐਂਡ ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦੇ ਵੀ ਹੈਗੇ ਆ ਔਰ ਕਈ ਕੇਸਾਂ 'ਚ ਇਹਨੂੰ ਸਜ਼ਾ ਵੀ ਹੋ ਚੁੱਕੀ ਹੈ।
ਸਰ, ਹੁਣ ਤੱਕ ਕਿੰਨੀ ਕਾਰਵਾਈ ਕਰ ਚੁੱਕੇ ਹੋ?
ਇਹ ਲੁਧਿਆਣੇ 'ਚ ਪੰਜਵੀਂ ਕਾਰਵਾਈ ਹੈ ਔਰ ਆਉਣੇ ਵਾਲੇ ਟਾਈਮ ਵਿੱਚ ਤੁਹਾਨੂੰ ਬਹੁਤ ਇਹੋ ਜਿਹੀ ਕਾਰਵਾਈ ਦੇਖਣ ਨੂੰ ਮਿਲੇਗੀ। ਜਿਹੜਾ ਵੀ ਕੋਈ ਬੰਦਾ ਇਹ ਇਸ ਕੰਮ 'ਚ ਇਨਵੋਲਵਡ ਹੈਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਅਸੀਂ ਲਿਆ।
ਸਰ, ਇਹ ਪੰਜ ਕਾਰਵਾਈ ਜਿਹੜੀ ਹੋਈ ਆ, ਉਹਨਾਂ ਦੀ ਕੋਈ ਅਰੈਸਟ ਵੀ ਪਾਈ ਗਈ ਹੈ?
ਬਹੁਤ ਚਾਰ ਬੰਦੇ ਤੇ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਹਾਂ ਜੀ।
ਤੇ ਸਰ, ਪਿੱਛੇ ਜੇ ਸੀਐਮ ਸਰ ਆਏ ਸੀਗੇ ਲੁਧਿਆਣਾ ਦੇ ਵਿੱਚ, ਉਹਨਾਂ ਨੇ ਖਾਸ ਕਰਕੇ ਹੈਬੋਵਾਲ ਦਾ ਨਾਮ।
ਹੈਬੋ, ਇਹ ਤੁਸੀਂ ਦੇਖੋਗੇ ਹੈਬੋਵਾਲ ਏਰੀਆ ਹੀ ਹੈਗਾ। ਅਸੀਂ ਫਿਰ ਵੀ ਅਸੀਂ ਕਾਫੀ ਇਹੋ ਜਿਹੇ ਏਰੀਆ ਆਇਡੈਂਟੀਫਾਈ ਕੀਤੇ ਹੈਗੇ। ਤੁਸੀਂ ਦੇਖਿਆ ਹੋਣਾ ਧੱਕਾ ਕਲੋਨੀ, ਪਿੱਛੇ ਅਸੀਂ ਜਵਾਹਰ ਨਗਰ, ਅਸੀਂ ਮੈਸਿਵ ਕੈਂਪੇਨਿੰਗ ਅਸੀਂ ਚਲਾਈ ਹੈ ਐਂਡ ਕੋਈ ਵੀ ਇਹੋ ਜਿਹਾ ਬੰਦਾ, we are listing all these people and ਕਿਸੇ ਨੂੰ ਵੀ ਅਸੀਂ ਬਖਸ਼ਾਂਗੇ, ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਸਰ, ਇਹਦੀ ਫੈਮਿਲੀ ਚੋਂ ਵੀ ਕੋਈ ਇਨਵੋਲਵ ਹੈ ਨਸ਼ੇ ਦੇ ਵਿੱਚ?
ਇਹ ਸਾਰੀ ਫੈਮਿਲੀ ਇਹੋ ਜਿਹੀ ਕੰਮ ਕਰਦੀ ਹੈ, ਉਸ ਤੇ ਅਸੀਂ ਸਾਰਾ ਵਰਕਆਊਟ ਕਰ ਰਹੇ ਹਾਂ। Thank you so much.